ਓੜਕ ਏਸ ਜਹਾਨੋਂ ਜਾਣਾ ਪੈਣਾ ਨੀ ਜਿੰਦੇ, ਓੜਕ ਏਸ ਜਹਾਨੋਂ ਜਾਣਾ ਪੈਣਾ ਨੀ ਜਿੰਦੇ, ਨਾ ਲੰਮੇ ਪੈਰ ਪਸਾਰ ਸਦਾ ਨਾ ਰਹਿਣਾ ਨੀ ਜਿੰਦੇ, ਨਾ ਲੰਮੇ ਪੈਰ ਪਸਾਰ ਸਦਾ ਨਹੀਂ ਰਹਿਣਾ ਨੀ ਜਿੰਦੇ। ਕੂੜ ਮਕਾਨ ਬਣਾਉਂਦਾ ਦੁਨੀਆ, ਦੋ ਦਿਨ ਰਹਿਣ ਬਸੇਰਾ ਨੀ। ਇਹ ਜਗ ਚੱਲਣਹਾਰ ਜਿੰਦੜੀਏ, ਨਾ ਤੇਰਾ ਨਾ ਮੇਰਾ ਨੀ। ਕੂੜ ਮਕਾਨ ਬਣਾਉਂਦਾ ਦੁਨੀਆ, ਦੋ ਦਿਨ ਰਹਿਣ ਬਸੇਰਾ ਨੀ। ਇਹ ਜਗ ਚੱਲਣਹਾਰ ਜਿੰਦੜੀਏ, ਨਾ ਤੇਰਾ ਨਾ ਮੇਰਾ ਨੀ। ਚੜ੍ਹ ਕੇ ਸੂਰਜ ਨੇ ਡੁੱਬ ਜਾਣਾ, ਆਖਰ ਅੰਤ ਹਨੇਰਾ ਨੀ। ਵਾਂਗ ਮੁਸਾਫਰ ਤਿਆਰ ਰਹੀਦਾ, ਕੂਚ ਕਰਨ ਲਈ ਡੇਰਾ ਨੀ। ਤੈਨੂੰ ਇੱਕ ਦਿਨ ਸਭ ਦਾ ਪਊ ਵਿਛੋੜਾ ਸਹਿਣਾ ਨੀ ਜਿੰਦੇ, ਸਹਿਣਾ ਨੀ ਜਿੰਦੇ, ਨਾ ਲੰਮੇ ਪੈਰ ਪਸਾਰ ਸਦਾ ਨਾ ਰਹਿਣਾ ਨੀ ਜਿੰਦੇ। ਉਸ ਪ੍ਰਭੂ ਦੇ ਹੁਕਮ ਬਿਨਾ ਕੋਈ ਪੱਤਰ ਵੀ ਨਾ ਹਿਲਦਾ ਨੀ। ਉਸ ਦਰਗਾਹ ਵਿੱਚ ਜਾ ਕੇ ਤਾਂ ਕਰਮਾਂ ਦਾ ਲਿਖਿਆ ਮਿਲਦਾ ਨੀ। ਉਸ ਪ੍ਰਭੂ ਦੇ ਹੁਕਮ ਬਿਨਾ ਕੋਈ ਪੱਤਰ ਵੀ ਨਾ ਹਿਲਦਾ ਨੀ। ਉਹ ਦਰਗਾਹ ਵਿੱਚ ਜਾ ਕੇ ਤਾਂ ਕਰਮਾਂ ਦਾ ਲਿਖਿਆ ਮਿਲਦਾ ਨੀ। ਜੋ ਤੂੰ ਕਰਮ ਕਮਾਏ ਲੇਖਾ ਦੇਣਾ ਏ ਤਿਲ ਤਿਲ ਦਾ ਨੀ। ਜੋ ਤੂੰ ਕਰਮ ਕਮਾਏ ਲੇਖਾ ਦੇਣਾ ਏ ਤਿਲ ਤਿਲ ਦਾ ਨੀ। ਨਾ ਕੋਈ ਸੰਗੀ ਤੇਰਾ, ਨਾ ਕੋਈ ਮਹਿਰਮ ਦਿਲ ਦਾ ਨੀ। ਧਰਮਰਾਜ ਨੇ ਗਿਣ ਗਿਣ ਲੇਖਾ ਲੈਣਾ ਨੀ ਜਿੰਦੇ, ਲੈਣਾ ਨੀ ਜਿੰਦੇ। ਨਾ ਲੰਮੇ ਪੈਰ ਪਸਾਰ ਸਦਾ ਨਾ ਰਹਿਣਾ ਨੀ ਜਿੰਦੇ। ਮੇਰੀ ਮੇਰੀ ਕਰਦਾ ਆਪਣਾ ਆਪ ਭੁਲਾਈ ਫਿਰਦਾ ਏ। ਮੇਰੀ ਮੇਰੀ ਕਰਦਾ ਆਪਣਾ ਆਪ ਭੁਲਾਈ ਫਿਰਦਾ ਏ। ਤੂੰ ਦੁਨੀਆ ਦੀ ਟੈਂਡ ਦੇ ਵਿੱਚ ਰਾਮ ਰਵਾਈ ਫਿਰਦਾ ਏ। ਦੁਨੀਆ ਤੇ ਤੂੰ ਮਸਤ ਕਲੰਦਰ ਬਹੁਤ ਬਣਾਈ ਫਿਰਦਾ ਏ। ਆਪਣੇ ਜਾਣੇ ਤੂੰ ਰੱਬ ਨੂੰ ਗੋਜੇ ਵਿੱਚ ਪਾਈ ਫਿਰਦਾ ਏ। ਆਪਣੇ ਜਾਣੇ ਤੂੰ ਰੱਬ ਨੂੰ ਗੋਜੇ ਵਿੱਚ ਪਾਈ ਫਿਰਦਾ ਏ। ਉਹ ਪੰਜ ਤੱਤ ਦਾ, ਪੰਜ ਤੱਤ ਦਾ ਮਹਿਲ ਉਸਾਰਿਆ ਢਹਿਣਾ ਨੀ ਜਿੰਦੇ, ਹਾਂ ਢਹਿਣਾ ਨੀ ਜਿੰਦੇ। ਨਾ ਲੰਮੇ ਪੈਰ ਪਸਾਰ ਸਦਾ ਨਾ ਰਹਿਣਾ ਨੀ ਜਿੰਦੇ, ਨਾ ਲੰਮੇ ਪੈਰ ਪਸਾਰ ਸਦਾ ਨਾ ਰਹਿਣਾ ਨੀ ਜਿੰਦੇ।